ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ Kasel. ਮੇਰੀ ਅੱਜ ਦੀ ਲਿਖਤ ਦਾ ਵਿਸ਼ਾ ਵਾ ਕਦੀ ਕਦੀ ਅੱਖੀਂ ਵੇਖਿਆ ਵੀ। ਕਈ ਵਾਰੀ ਸਿਆਣਿਆਂ ਤੋਂ ਸੁਣਿਆ ਵਾ ਵੀ ਜਿਹੜਾ ਕਦੀ ਕਦੀ ਜਿਹੜਾ ਵਾ ਜਾਂ ਕਈ ਵਾਰੀ ਕਹਿ ਲਓ ਜਿਹੜਾ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ ਵਾ, ਉਹ ਵੀ ਜ਼ਰੂਰੀ ਨਹੀਂ ਵੀ ਉਹ ਸੱਚ ਜਿਹੜਾ ਨਹੀਂ ਹੁੰਦਾ, ਵੀ ਉਹ ਵੀ ਜਿਹੜਾ ਉਹ ਸੱਚ ਨਹੀਂ ਹੁੰਦਾ। ਕਈ ਆਖਣਗੇ ਮੈਂ ਤਾਂ ਆਹ ਗੱਲ ਕੰਨੀਂ ਸੁਣੀ ਆ ਜਾਂ ਮੈਂ ਅੱਖੀਂ ਵੇਖੀ ਆ, ਉਹ ਵੀ ਕਈ ਹੋ ਸਕਦਾ ਉਹ ਵੀ ਕਈ ਵਾਰ ਜਿਹੜੀ ਆ ਉਹ ਸੱਚ ਨਾ ਹੋਵੇ। ਜਿਹੜੀ ਅੱਜ ਮੈਂ ਇਸ ਬਾਰੇ ਆਪਣੀ ਹੀ ਜਿਹੜੀ ਗੱਲ ਆ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਦਾ ਵਾਂ, ਕਿਉਂਕਿ ਜ਼ਿਆਦਾ ਜਿਹੜੀ ਚੀਜ਼ਾਂ ਤੁਸੀਂ ਫੇਰ ਹੀ ਪਤਾ ਹੁੰਦਾ ਜਿਹੜੀ ਸੁਣੀ ਸੁਣਾਈਆਂ ਨਾਲੋਂ ਜਿਹੜੀ ਤੁਹਾਡੇ ਨਾਲ ਬੀਤੀ ਹੋਵੇ ਉਹਨੂੰ ਤੁਸੀਂ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੇ, ਤੁਹਾਨੂੰ ਪਤਾ ਹੁੰਦਾ ਵੀ ਹਾਂ ਗੱਲ ਇੰਝ ਹੋਈ ਆ। ਮੇਰੀ ਇਹ ਇਹ ਜਿਹੜੀ ਤਸਵੀਰ ਇਹ ਜਿਹੜੀ ਆ ਇਹ ਤਕਰੀਬਨ ਉੱਨੀ ਸੌ ਤੇ ਅਠੱਤਰ ਦੀ ਆ। ਇਹ ਮੈਨੂੰ ਇਹ ਨਹੀਂ ਪਤਾ ਮਹੀਨਾ ਕਿਹੜਾ ਸੀ, ਤਕਰੀਬਨ ਵੀ ਉੱਨੀ ਸੌ ਅਠੱਤਰ ਦੀ ਆ ਇਹ ਜਿਹੜੀ ਇਹ ਫੋਟੋ ਆ। ਅਤੇ ਇਹਦੇ 'ਤੇ ਜਿਹੜੀ ਉਦੋਂ ਦੀ ਮੈਂ ਐਲਬਮ 'ਚ ਇਹ ਰੱਖ ਛੱਡੀ ਆ ਅਤੇ ਇਹਦੀ ਜਿਹੜਾ ਕਮੀਜ਼ ਇਹਦੇ ਉੱਤੇ ਜਿਹੜਾ ਕਮੀਜ਼ ਦਾ ਰੰਗ ਸੀ ਫਿਰ ਚਿੱਟਾ, ਉਹ ਵੀ ਪੀਲਾ ਜਿਹਾ ਹੋ ਗਿਆ ਵਾ, ਉਹਦੇ ਨਾਲ ਖਰਾਬ ਹੋ ਗਿਆ ਵਾ। ਅਤੇ ਜਿਸ ਦੀ ਜਿਸ ਰਾਤ ਦੀ ਇਹ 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 ਫੋਟੋ ਆ, ਉਸ ਸਮੇਂ ਸਾਡੇ ਘਰ ਕੁਛ ਜਿਹੜੇ ਮੇਰੇ ਵੱਡੇ ਭਰਾ ਦੇ ਕੁਝ ਦੋਸਤ ਆਏ ਸੀ ਅਤੇ ਉੱਥੇ ਕੁਛ ਥੋੜ੍ਹੇ ਜਿਹੇ ਰਿਸ਼ਤੇਦਾਰ ਸੀ। ਉੱਥੇ ਅਸੀਂ ਆਪਣੇ ਉੱਥੇ ਲਿਵਿੰਗ ਰੂਮ ਦੇ ਵਿੱਚ ਜਿਹੜੇ ਆ ਬੈਠੇ ਆ ਸਾਰੇ ਜਾਣੇ ਗੱਲਾਂ ਬਾਤਾਂ ਮਾਰ ਰਹੇ ਸੀ ਅਤੇ ਉਹਦੇ ਕੋਈ ਨਾਲ ਜਿਹੜਾ ਉਹ ਥੋੜ੍ਹਾ ਬਹੁਤਾ ਜਿਹੜੇ ਪੀਣ ਵਾਲੇ ਸੀ ਉਹ ਆਪਣਾ ਪੈਗ ਪੁੱਗ ਲਾ ਰਹੇ ਸੀ। ਅਤੇ ਜਿਹੜੇ ਉਹ ਘਰ ਆਏ ਸੀ ਦੋਸਤਾਂ ਵਿੱਚੋਂ ਇੱਕ ਜਣੇ ਨੂੰ ਉਹ ਜਿਹੜਾ ਗਾਉਣ ਦਾ ਸੀਗਾ ਸ਼ੌਂਕ ਸੀਗਾ, ਅਤੇ ਕੁਛ ਚਿਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹਨੂੰ ਆਖਦੇ ਵੀ ਚੱਲ ਯਾਰ ਤੂੰ ਕੁਛ ਸੁਣਾ। ਇਸ ਦਾ ਜਿਹੜਾ ਮਤਲਬ ਇਹੋ ਸੀ ਵੀ ਤੂੰ ਹੁਣ ਆਪਣਾ ਕੋਈ ਗਾਣਾ ਜਿਹੜਾ ਵਾ ਉਹ ਉਹ ਸਾਨੂੰ ਸੁਣਾ, ਅਤੇ ਉਹ ਉਹ ਗਾਉਣ ਲੱਗ ਪਿਆ। ਮੈਂ ਅਗਲੇ ਦਿਨ ਕੈਨੇਡਾ ਤੋਂ ਆਉਣਾ ਸੀ Punjab ਨੂੰ, ਅਤੇ ਉੱਥੇ ਲਿਵਿੰਗ ਰੂਮ ਵਿੱਚ ਹੀ ਜਿਹੜੇ ਆ ਬਾਕੀ ਵੀ ਸਾਰੇ ਸੋਫਿਆਂ 'ਤੇ ਬੈਠੇ ਸੀ, ਕੁਛ ਸਾਈਡ 'ਤੇ ਕੁਰਸੀ 'ਤੇ ਸੀ, ਅਤੇ ਮੈਂ ਥੋੜ੍ਹਾ ਜਿਹਾ ਰਿਲੈਕਸ ਹੋਣ ਥੋੜ੍ਹਾ ਈਜ਼ੀ ਕੀਤਾ ਅਤੇ ਮੈਂ ਥੱਲੇ ਥੱਲੇ ਜਿਹੜੀ ਆ ਉਹ ਕਾਰਪੇਟ ਸੀ, ਮੈਂ ਉਹਦੇ 'ਤੇ ਫਿਰ ਬਹਿ ਗਿਆ। ਅਤੇ ਮੈਨੂੰ ਉੱਥੇ ਬੈਠਣਾ ਜਿਹੜਾ ਸੀ ਉਹ ਜ਼ਿਆਦਾ ਥੋੜ੍ਹਾ ਜਿਹਾ ਠੀਕ ਲੱਗਾ ਅਤੇ ਮੈਂ ਇੱਕ ਅਰਮਾਨ ਨਾਲ ਬੈਠਾ ਸਾਂ। ਇਸ ਇਸ ਫੋਟੋ ਵਿੱਚ ਜਿਹੜੀ ਉਹ ਸ਼ਰਾਬ ਵਾਲੀ ਬੋਤਲ ਮੇਰੇ ਹੱਥਾਂ ਵਿੱਚ ਆ, ਇਹ ਪਤਾ ਨਹੀਂ ਕਿਵੇਂ ਸੋਫੇ ਤੋਂ ਜਾਂ ਜਿੰਨਾ ਉਹ ਟੇਬਲ 'ਤੇ ਰੱਖੀ ਉਹ ਪੀਣ ਡਏ ਸੀ ਜਾਂ ਨਾ ਕਿਤੇ ਥੱਲੇ ਰੱਖੀ, ਉੱਥੋਂ ਕਿਤੇ ਕਿਸ ਤਰ੍ਹਾਂ ਮੇਰੇ ਕੋਲ ਆ ਗਈ, ਵੀ ਇਹ ਕਿਸ ਤਰ੍ਹਾਂ ਉੱਥੇ ਮੇਰੇ ਕੋਲ ਆ ਗਈ ਇਹਦਾ ਨਹੀਂ ਮੈਨੂੰ ਚੇਤਾ। ਅਤੇ ਮੈਂ ਲਾਗੇ ਪਈ ਬੋਤਲ ਨੂੰ ਆਪਣੇ ਦੋ ਹੱਥਾਂ ਨਾਲ ਫਿਰ ਫੜ ਲਿਆ ਅਤੇ ਉਸ ਤਰ੍ਹਾਂ ਹੀ ਆਪਣਾ ਜਿਸ ਤਰ੍ਹਾਂ ਧਿਆਨ ਮੇਰਾ ਉੱਧਰ ਲੱਗਾ ਸੀ, ਮੈਨੂੰ ਨਹੀਂ ਪਤਾ ਮੇਰੇ ਬੋਤਲ ਜਿਸ ਤਰ੍ਹਾਂ ਹੀ ਹੱਥ ਵਿੱਚ ਆ, ਅਤੇ ਧਿਆਨ ਤਾਂ ਮੇਰਾ ਉਹ ਜਿਹੜਾ ਗਾਉਣ ਡਿਆ ਸੀ ਮੈਂ ਉਹਨਾਂ ਵੱਲ ਸੀਗਾ ਮੇਰਾ। ਅਤੇ ਉਂਝ ਵੀ ਮੈਨੂੰ ਜਿਹੜੀ ਆ ਕਿਸੇ ਨੂੰ ਜਿਹੜੀ ਬੋਤਲ ਫੜਾਉਣੀ ਆ ਜਾਂ ਕੋਈ ਮੈਨੂੰ ਆਖੇ ਫਿਰ ਪੈਗ ਪਾ ਕੇ ਬੰਦਾ ਜਿਹੜਾ ਪਾ ਦੇ ਅਤੇ ਮੈਂ ਪਾ ਦਿੰਦਾ ਵਾਂ, ਮੈਨੂੰ ਉਹਦੇ 'ਚ ਕੋਈ ਐਡਾ ਨਹੀਂ ਗਾ ਹੁੰਦਾ ਕਿ ਜਦੋਂ ਬੰਦੇ ਬੈਠੇ। ਨਾਲੇ ਉੱਥੇ ਜਿੰਨੇ ਵੀ ਜਾਣੇ ਸੀ ਉਹ ਮੇਥੋਂ ਸਾਰੇ ਹੀ ਫਿਰ ਵੱਡੇ ਸੀਗੇ ਮੇਰੇ ਨਾਲੋਂ, ਕੁਛ ਰੁਤਬੇ ਵਿੱਚ ਵੀ ਅਤੇ ਕੁਛ ਉਸ ਤਰ੍ਹਾਂ ਵੀ ਆਪਣੀ ਜਿਹੜੀ ਆ ਏਜ ਦੇ ਹਿਸਾਬ ਨਾਲ ਰਿਸ਼ਤੇਦਾਰੀ ਦੇ ਵਿੱਚ ਉਹ ਜਿਹੜੇ ਆ ਸਾਰੇ ਮੇਥੋਂ ਵੱਡੇ ਤੇ ਮੈਂ ਉੱਥੇ ਸਾਰਿਆਂ ਨਾਲੋਂ ਫਿਰ ਛੋਟਾ ਹਾਂ। ਤੇ ਉਹ ਸ਼ਾਮ ਜ- ਜਦੋਂ ਇਹ ਫੋਟੋ ਖਿੱਚੀ, ਜਿਹੜੇ ਫੋਟੋ ਖਿੱਚ ਰਹੇ ਸਨ, ਹਾਂ, ਮੈਨੂੰ ਨਹੀਂ ਪਤਾ ਉਹਨਾਂ ਨੇ ਇਹ ਜਿਹੜੀ ਮੇਰੀ ਫੋਟੋ ਆ ਇਹ ਕਦੋਂ ਉਹਨਾਂ ਨੇ ਉਹਨਾਂ ਨੇ ਇਹ ਖਿੱਚ ਲਈ। ਤੇ ਮੈਨੂੰ ਤੇ ਕਈ ਮਹੀਨੇ ਬਾਅਦ ਜਦੋਂ ਮੈਂ ਫਿਰ ਵਾਪਸ ਕੈਨੇਡਾ ਗਿਆ ਤੇ ਮੈਂ ਉੱਥੇ ਜਾ ਕੇ ਤੇ ਇਹ ਫੋਟੋ ਵੇਖੀ ਸੀ ਤੇ ਮੈਂ ਉਹਨੂੰ ਆਪਣੀ ਐਲਬਮ ਦੇ ਵਿੱਚ ਲਾ ਲਿਆ। ਮੇਰੀ ਇਹ ਫੋਟੋ ਵੇਖ ਕੇ ਲੰਮੇ ਸਮੇਂ ਤੋਂ ਜਿਹੜਾ ਮੈਨੂੰ ਕੋਈ ਨਹੀਂ ਜਾਣਦਾ ਹੁੰਦਾ, ਉਹ ਇਹੋ ਹੀ ਸਮਝੂਗਾ ਵੀ ਮੈਂ ਵੀ ਜਿਹੜਾ ਉਹ ਸ਼ਰਾਬ ਜਿਹੜੀ ਉਹ ਪੀਂਦਾ ਵਾਂ, ਕਿਉਂਕਿ ਮੇਰੇ ਹੱਥ ਵਿੱਚ ਬੋਤਲ ਆ ਫੜੀ ਆ, ਵਾਲ ਮੇਰੇ ਕੱਟੇ ਆ, ਕਿਉਂਕਿ ਇਸ ਤਰ੍ਹਾਂ ਆਪਣੇ ਸਮਾਜ ਵਿੱਚ ਜਿਹੜੀ ਆ ਸ਼ਕਲ ਵੇਖ ਕੇ ਜ਼ਿਆਦਾ ਜਿਹੜਾ ਉਹਦਾ ਪ੍ਰ- ਪ੍ਰਭਾਵ ਜਿਹੜਾ ਉਹ ਬਣਾਇਆ ਜਾਂਦਾ ਵੀ ਇਹਦਾ ਵੀ ਇਹ ਵੀ ਬੰਦਾ ਕਿਸ ਤਰ੍ਹਾਂ ਦਾ ਹੋਊਗਾ, ਉਹੋ ਜਿਹਾ ਉਹਦਾ ਫਿਰ ਪ੍ਰਭਾਵ ਬਣਦਾ ਵਾ। ਹੈਂ, ਜਿਹੋ ਜਿਹਾ ਕੋਈ ਜਿਹੜਾ ਜਾਂ ਕਰਮ ਕਰਦਾ ਜਾਂ ਜਿਹੋ ਜਿਹਾ ਫਿਰ ਪਹਿਰਾਵਾ ਹੁੰਦਾ, ਕਰਮਾਂ ਦਾ ਤਾਂ ਬਾਅਦ 'ਚ ਪਤਾ ਲੱਗਦਾ, ਪਹਿਰਾਵੇ ਤੋਂ ਹੀ ਅਸੀਂ ਜ਼ਿਆਦਾ ਛੇਤੀ ਜਿਹੜਾ ਲੋਕਾਂ ਨੂੰ ਅਸੀਂ ਜੱਜ ਕਰਦੇ ਹਾਂ, ਲੈ ਕੇ ਵੀ ਆਹ ਇਸ ਤਰ੍ਹਾਂ ਦਾ ਵਾ, ਭਾਵੇਂ ਕਿ ਉਸ ਤਰ੍ਹਾਂ ਦਾ ਉਹ ਨਾ ਵੀ ਹੋਵੇ। ਇੰਝ ਹੀ ਇਸ ਫੋਟੋ ਵਿੱਚ ਵੀ ਮੇਰੇ ਵਾਲ ਕੱਟੇ ਹੋਏ ਆ, ਇਸ ਕਰਕੇ ਵੇਖਣ ਨੂੰ ਮੈਂ ਕੋਈ ਫਿਰ ਗੁਰਸਿੱਖ ਤੇ ਲੱਗਦਾ ਨਹੀਂ ਗਾ। ਤੇ ਮੇਰੇ ਹੱਥ ਵਿੱਚ ਸ਼ਰਾਬ ਦੀ ਬੋਤਲ ਆ ਤੇ ਮੈਂ ਬੋਤਲ ਫੜੀ ਵੀ ਇੰਝ ਲੱਗਦੀ ਆ ਵੀ ਜਿਵੇਂ ਕਿ ਮੈਨੂੰ ਬੜੀ ਫਿਰ ਪਿਆਰੀ ਲੱਗਣ ਡਈ ਹੋਵੇ, ਵੀ ਬੜਾ ਮੈਨੂੰ ਉਹਦੇ ਨਾਲ ਉਹਦੇ ਨਾਲ ਪਿਆਰ ਆ ਤੇ ਮੈਂ ਉਹਨੂੰ ਇਸ ਤਰ੍ਹਾਂ ਉਹਨੂੰ ਮੈਂ ਫੜਿਆ ਹੋਵੇ। ਗੱਲ ਇਹ ਹੋਈ ਵੀ ਕੁਝ ਸਾਲਾਂ ਬਾਅਦ ਅ, ਸਾਡੇ ਇੱਕ ਕੋਈ ਹੈਗੇ ਸੀ ਵਾਕਫ, ਉਹ ਆਏ ਘਰ ਤੇ ਇਸ ਤਰ੍ਹਾਂ ਕੋਈ ਗੱਲਾਂ ਚੱਲੀਆਂ ਤੇ ਉਹਨਾਂ ਨੂੰ ਫਿਰ ਪੁਰਾਣੀਆਂ ਫੋਟੋ ਵਿਖਾਉਣ ਲੱਗ ਪਏ, ਐਲਬਮਾਂ। ਮੈਂ ਵੀ ਤੇ ਆਪਣੀਆਂ ਪੁਰਾਣੀਆਂ ਐਲਬਮਾਂ ਬਣਾਈਆਂ ਤੇ ਉਹਨਾਂ ਦੇ ਵਿੱਚ ਮੇਰੀ ਇਹ ਜਿਹੜੀ ਫੋਟੋ ਆ ਇਹ ਵੀ ਲੱਗੀ ਸੀ ਐਲਬਮ ਦੇ ਵਿੱਚ। ਤੇ ਕੁਝ ਸਮੇਂ ਬਾਅਦ ਫਿਰ ਉਹੋ ਹੀ ਜਿਹੜੇ ਜਿਹੜੇ ਪਰਿਵਾਰ ਦਾ ਇੱਕ ਬੰਦਾ ਵਾ ਕਿਸੇ ਹੋਰ ਦੇ ਘਰ ਆਏ ਸਾਰੇ ਰਿਸ਼ਤੇਦਾਰ, ਉੱਥੇ ਬੈਠੇ ਤੇ ਤੇ ਉੱਥੇ ਸਾਰੇ ਜਣੇ ਜਦੋਂ ਬੈਠੇ ਸ਼ਰਾਬ ਪੀ ਰਹੇ ਸੀ ਤੇ ਉਹਨਾਂ ਵਿੱਚੋਂ ਵਿੱਚੋਂ ਅ, ਮੈਨੂੰ ਵੀ ਕਿਸੇ ਨੇ ਆਖਿਆ, ਲੈ ਤੇ ਤੂੰ ਹੀ ਤੇ- ਤੇ ਮੇਰੇ ਵੱਲ ਨੂੰ ਗਲਾਸ ਕੀਤਾ ਵੀ ਲੈ ਵੀ ਤੂੰ ਹੀ ਸ਼ਰਾਬ ਪੀਣ ਨੂੰ। ਤੇ ਮੈਂ ਇਹਨੂੰ ਆਖਿਆ ਵੀ ਮੈਂ ਮੈਂ ਨਹੀਂ ਗਾ ਨਹੀਂ ਗਾ ਸ਼ਰਾਬ ਨਹੀਂ ਪੀਂਦਾ। ਉਹ ਜਿਹੜਾ ਕੁਝ ਸਮਾਂ ਪਹਿਲੋਂ ਸਾਡੇ ਘਰ ਉਹ ਫੋਟੋ ਵੇਖ ਕੇ ਗਿਆ ਸੀ ਮੇਰੀ ਐਲਬਮ ਦੇ ਵਿੱਚ, ਉਸੇ ਵੇਲੇ ਵੇਲੇ ਬੋਲ ਪਿਆ, ਨਹੀਂ ਤੁਸੀਂ ਤੇ ਸ਼ਰਾਬ ਪੀਂਦੇ ਜੋ। ਮੈਂ ਇਸ ਨੂੰ ਕਿਹਾ, ਤੁਸੀਂ ਇਹ ਮੈਨੂੰ ਫਿਰ ਕਦੋਂ ਕਦੋਂ ਵੇਖ ਲਿਆ ਸ਼ਰਾਬ ਪੀਂਦੇ ਨੂੰ? ਤੇ ਮੈਂ ਤੇ ਹੈ ਉਹ ਅੱਗੋਂ ਆਖਦੇ, ਮੈਂ ਤੁਹਾਡੇ ਤੁਹਾਡੀ ਫੋਟੋ ਵੇਖੀ ਸੀ, ਤੁਹਾਡੇ ਹੱਥ ਵਿੱਚ ਬੋਤਲ ਫੜੀ ਸੀ ਤੇ ਤੁਸੀਂ ਬੈਠੇ ਸੀ। ਮੈਂ ਉਸ ਨੂੰ ਕਿਹਾ, ਉਹ ਵੀਰਾ, ਉਹ ਫੋਟੋ ਤੈਨੂੰ ਮੈਂ ਹੀ ਆਪਣੇ ਘਰ ਵਿਖਾਈ ਸੀ ਤੇ ਮੈਂ ਉਦੋਂ ਵੀ ਨਹੀਂ ਸੀ ਪੀਂਦਾ। ਤੇ ਇੰਝ ਹੀ ਬਹੁਤ ਵਾਰੀ ਕਈ ਲੋਕ ਸ਼ਰਾਬ ਨਹੀਂ ਪੀਂਦੇ ਹੁੰਦੇ, ਪਰ ਕਈ ਵਾਰ ਕਿਸੇ ਰਿਸ਼ਤੇਦਾਰ ਦੇ ਜਾਂ ਦੋਸਤਾਂ ਦੇ ਜਦੋਂ ਇਸ ਤਰ੍ਹਾਂ ਵਿਆਹਾਂ 'ਤੇ ਜਾਂਦੇ, ਟੇਬਲ 'ਤੇ ਬੈਠੇ ਹੁੰਦੇ ਆ, ਜਦੋਂ ਉਹਨਾਂ ਨੇ ਆਹ ਲਾਗੇ ਕੋਕ ਪਾਇਆ ਹੋਵੇ, ਦੂਜੇ ਸ਼ਰਾਬ ਹੋਰ ਰੰਗ ਦੀ ਹੋਵੇ, ਕੋਈ ਚੀਜ਼ ਪਾਈ ਜਾਵੇ ਜਾਵੇ ਕੋਲਡ ਡਰਿੰਕ ਪਾਈ ਹੋਵੇ, ਤਾਂ ਜਿਹੜਾ ਦੂਰੋਂ ਵੇਖਣ ਵਾਲਾ ਨਾਲੋਂ ਉਹ ਵੀ ਆਖਦੂ ਇਹ ਸਾਰੇ ਹੀ ਹੋਰ ਜਿਹੜੇ ਆ ਉਹ ਸ਼ਰਾਬ ਹੀ ਪੀਣ ਡਿਆ। ਇਸ ਤਰ੍ਹਾਂ ਹੀ ਸਾਡੇ ਇੱਕ ਮੇਰੇ ਵਾਕਫ ਨਾਲ ਉਹ ਵੀ ਕੁਛ ਕੁਝ ਦੂਰ ਹੀ ਟੇਬਲ 'ਤੇ ਸਾਡੇ ਤੋਂ ਪਰਾਂ ਬੈਠੇ ਸੀ ਤੇ ਉਹ ਵੀ ਨਹੀਂ ਸੀ ਸ਼ਰਾਬ ਪੀਂਦਾ। ਤੇ ਬਾਅਦ 'ਚ ਗੱਲ ਹੋਈ ਤੇ ਮੈਨੂੰ ਆਂਹਦੇ ਉਹ ਤੇ ਉਹ ਤੇ ਉੱਥੇ ਸ਼ਰਾਬ ਪੀਂਦਾ ਸੀ ਉਸ ਉਸ ਵਿਆਹ ਵਿੱਚ, ਤੁਸੀਂ ਵੀ ਉੱਥੇ ਹੋ ਜਦੋਂ ਉਹ ਪਰਾਂ ਉੱਥੇ ਬੈਠੇ। ਮੈਂ ਉਹਨੂੰ ਦੱਸਿਆ ਵੀ ਉਹ ਤੇ ਦੂਜੀ ਚੀਜ਼ ਉਹ ਪੀ ਰਿਹਾ ਸੀ, ਉਹ ਸ਼ਰਾਬ ਪੀਂਦਾ ਹੀ ਨਹੀਂ। ਕੋਈ ਜ਼ਰੂਰੀ ਨਹੀਂ ਵੀ ਉਹ ਸ਼ੀਸ਼ੇ ਦੇ ਗਲਾਸ ਜੇ ਹੁਣ ਕੋਕ ਪਾਇਆ ਜਾਂ ਕੋਈ ਉਸ ਰੰਗ ਵਰਗਾ ਵਾ ਤੇ ਉਹ ਬੰਦਾ ਉਹ ਸ਼ਰਾਬ ਹੀ ਪੀ ਰਿਹਾ ਹੋਵੇ, ਇਸ ਤਰ੍ਹਾਂ ਹੋ ਜਾਂਦਾ ਵਾ। ਇਸੇ ਤਰ੍ਹਾਂ ਹੀ ਤਰ੍ਹਾਂ ਦੀ ਇੱਕ ਮੈਂ ਹੋਰ ਗੱਲ ਜਿਹੜੀ ਆ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਵਾਂ, ਉਹ ਵੀ ਮੇਰੀ ਆਪਣੀ ਆ।
ਇੱਕ ਵਾਰੀ ਦੀ ਗੱਲ ਆ ਵੀ ਵੀ ਸਾਡੇ ਇੱਕ ਦੂਰ ਦੇ ਰਿਸ਼ਤੇਦਾਰਾਂ ਦੇ ਘਰ ਨਾ ਉੱਥੋਂ ਤੋਂ Punjab ਤੋਂ ਪ੍ਰਾਹੁਣੇ ਆਏ ਤੇ ਸਾਡੇ ਕੋਲ ਕੈਨੇਡਾ, ਤੇ ਮੈਂ ਉਹਨਾਂ ਦੇ ਘਰ ਉਹਨਾਂ ਨੂੰ ਫਿਰ ਮਿਲਾਉਣ ਵਾਸਤੇ ਚਲਾ ਗਿਆ। ਉਦੋਂ ਮੈਂ ਧਾਰਮਿਕ ਲੇਖ ਲਿਖਦਾ ਹਾਂ ਤੇ ਜਿਹੜੀਆਂ ਟੋਰਾਂਟੋ ਦੀਆਂ ਪੰਜਾਬੀ ਦੀਆਂ ਅਖਬਾਰਾਂ ਵਾ ਕੁਝ, ਉਹਨਾਂ ਨੂੰ ਮੈਂ ਮੈਂ ਫਿਰ ਦੋ ਤਿੰਨਾਂ ਨੂੰ ਮੈਂ ਉਹ ਘੱਲਾ ਦਿੰਦਾ ਹੁੰਦਾ ਸਾਂ, ਤੇ ਉਹ ਹਫ਼ਤੇ 'ਚ ਇੱਕ ਵਾਰੀ ਫਿਰ ਛਪਦੀਆਂ ਸੀ। ਉਸ ਦਿਨ ਕੁਦਰਤੀ ਉਸ ਅਖਬਾਰ ਦਾ ਹੀ ਟਾਈਮ ਸੀਗਾ, ਸਮਾਂ ਸੀ ਜਦੋਂ ਉਹਨਾਂ ਦੇ ਛਾਪਣ ਦਾ। ਕਿਸੇ ਨੇ ਕੋਈ ਵਾਰ ਰੱਖਿਆ ਹੁੰਦਾ, ਕਿਸੇ ਨੇ ਕੋਈ ਵਾਰ ਜਦੋਂ ਉਹ ਅਖਬਾਰ ਛਪਦੀ। ਮੈਂ ਉਹਨਾਂ ਦੇ ਘਰ ਗਿਆ, ਮੈਂ ਵੇਖਿਆ ਤੇ ਉਹਨਾਂ ਦੇ ਪਰਾਂ ਫਿਰ ਟੇਬਲ ਦੇ ਉੱਤੇ ਅਖਬਾਰ ਪਈ, ਫਿਰ ਡਾਈਨਿੰਗ ਟੇਬਲ 'ਤੇ ਸਾਥੋਂ ਥੋੜ੍ਹੀ ਜਿਹੀ ਦੂਰ ਜਿੱਥੇ ਅਸੀਂ ਬੈਠੇ ਸਾਂ। ਮੈਂ ਉੱਠ ਕੇ ਉਹ ਅਖਬਾਰ ਜਾ ਕੇ ਤੇ ਵੇਖਣ ਲੱਗ ਪਿਆ ਉਹਨੂੰ ਉੱਥੇ ਫੋਲ ਕੇ। ਤੇ ਸਾਡੇ ਜਿਹੜੇ ਉੱਥੇ ਰਿਸ਼ਤੇਦਾਰ ਸੀ, ਉਹ ਮੈਨੂੰ ਜਿਹੜੇ ਸਾਡੇ ਜਿਨ੍ਹਾਂ 'ਤੇ ਮੈਂ ਗਿਆ ਉਹਨਾਂ ਦੇ ਜਿਹੜੇ ਵਾਕਫ ਨਾਲ, ਉਹ ਮੈਨੂੰ ਪੁੱਛਦੇ ਵੀ ਵੀ ਤੁਸੀਂ ਕੀ ਵੇਖਣ ਡਏ ਜੇ ਅਖਬਾਰ 'ਚ, ਕੀ ਕੀ ਲੱਭਣ ਡਏ? ਮੈਂ ਦੱਸਿਆ ਵੀ ਮੈਂ ਇਸ ਤਰ੍ਹਾਂ ਆਪਣਾ ਤੈਨੂੰ ਲਿਖਿਆ ਸੀ, ਲੇਖ ਲਾਇਆ ਸੀ, ਤੇ ਉਹ ਵੇਖਣ ਡਿਆ ਵੀ ਉਹਨੇ ਅੱਜ ਫਿਰ ਪਿੱਛੇ ਤੇ ਛਾਪਤਾ ਕਿ ਨਹੀਂ ਛਾਪਿਆ। ਉਹ ਝੱਟ ਮੈਨੂੰ ਬੋਲਦੇ, ਤੁਸੀਂ ਲੇਖ ਧਾਰਮਿਕ ਛਾਪ ਧਾਰਮਿਕ ਲਿਖਦੇ ਜੇ, ਤੁਹਾਡੇ ਯਾਰ ਤੇ ਜਿਹੜੇ ਫਲਾਣੇ ਫਲਾਣੇ ਉਹ ਜਿਹੜੇ ਆ ਉਹ ਇਸ ਤਰ੍ਹਾਂ ਸ਼ਰਾਬ ਪੀਣ ਵਾਲੇ ਆ, ਤੇ ਤੁਸੀਂ ਕਿੱਥੋਂ ਧਾਰਮਿਕ ਲੇਖ ਲਿਖਣ ਲੱਗ ਪਏ ਹੈਂ? ਉਹਨਾਂ ਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਆ ਰਿਹਾ ਕਿ ਉਹ ਕਿ ਉਹ ਮੈਨੂੰ ਜਾਣਦੇ ਦੂਰ, ਪਰ ਵੀ ਜ਼ਿਆਦਾ ਵੇਖਿਆ ਵੀ ਜਿਹੜੇ ਬਾਕੀ ਮੇਰੇ ਸਾਥੀ ਆ ਉਹ ਕਿਸ ਤਰ੍ਹਾਂ ਦੇ ਆ, ਤੇ ਉਹ ਇਸ ਕਰਕੇ ਉਹਨਾਂ ਨੂੰ ਇਹ ਯਕੀਨ ਨਾ ਹੋਵੇ। ਮੈਂ ਮੇਰੇ ਮੇਰੇ ਜੀਵਨ ਦਾ ਜਿਹੜਾ ਇਹ ਪੱਖ ਆ ਨਸ਼ਿਆਂ ਵਾਲਾ, ਇਹ 'ਤੇ ਮੇਰੀ ਅਕਾਲ ਪੁਰਖ ਦੀ ਬੜੀ ਮਿਹਰ ਰਹੀ ਆ ਕਿ ਮੈਨੂੰ ਕਦੇ ਕਦੇ ਰੂਹ ਹੀ ਨਹੀਂ ਕੀਤਾ ਇਹ ਕੋਈ ਵੀ ਨਸ਼ਾ ਕਰਨ ਨੂੰ। ਤੇ ਇਹਦੇ ਵਿੱਚ ਕੋਈ ਮੇਰੀ ਵੀ ਕੋਈ ਆਪਣੀ ਕੋਈ ਬਹਾਦਰੀ ਨਹੀਂ ਗੀ, ਇਹ ਇਹ ਕੁਦਰਤ ਵੱਲੋਂ ਹੀ ਮੇਰਾ ਨਾਮ ਹੈ ਨਾ ਉਸ ਅਕਾਲ ਪੁਰਖ ਦੀ ਮਿਹਰ ਹੀ ਰਹੀ ਆ ਵੀ ਜਿਹਨੇ ਮੈਨੂੰ ਇਸ ਸਮੇਂ ਮੇਰਾ ਧਿਆਨ ਹੀ ਨਹੀਂ ਦਿੱਤਾ। ਮੈਨੂੰ ਉਹ ਚੀਜ਼ ਦਾ ਕਦੀ ਸ਼ੌਂਕ ਹੀ ਪੈਦਾ ਨਹੀਂ ਹੋਇਆ ਖਾਣ ਪੀਣ ਦਾ, ਕੋਈ ਜਿਹੜੀ ਵੀ ਜਿਹੜੀ ਨਸ਼ੇ ਵਾਲੀ ਚੀਜ਼ ਹੋਵੇ। ਹਾਂ, ਜੇ ਯਾਰ ਦੋਸਤ ਜਦੋਂ ਇਕੱਠੇ ਹੁੰਦੇ ਸਾਂ, ਜਦੋਂ ਉਹਨਾਂ ਨੇ ਮੇਰੇ ਘਰ ਆਉਣਾ ਡੇਰੇ, ਜੇ ਉਹਨਾਂ ਨੇ ਪੀਣੀ ਆ ਤੇ ਮੈਂ ਉਹਨਾਂ ਵਾਸਤੇ ਅਰੇਂਜ ਕਰ ਦਿੰਦਾ ਸਾਂ। ਤੇ ਘਰ ਉਹਨੇ ਜਦੋਂ ਸ਼ਿਕਾਰ ਜਾਣਾ, ਉੱਥੇ ਵੀ ਜਾਈਦਾ ਸੀ। ਸ਼ਿਕਾਰ ਤੋਂ ਬਾਅਦ ਆਣ ਕੇ ਵੀ ਜੋ ਉਹਨਾਂ ਨੇ ਜਿਹੜਾ ਪੀਣ ਵਾਲਾ ਸੀ ਉਹਨੂੰ ਪਿਆ ਦੀ ਸੀ, ਨਹੀਂ ਤੇ ਪਰ ਮੈਂ ਆਪ ਨਹੀਂ ਪੀਂਦਾ, ਨਾ ਮੈਂ ਕੋਸ਼ਿਸ਼ ਕਰਦਾ ਆਪਣੇ ਘਰ ਰੱਖਾਂ ਇਸ ਤਰ੍ਹਾਂ, ਜਦੋਂ ਲੋੜ ਪਏ ਤੇ ਫਿਰ ਮੰਗਾ ਦਈਦੀ ਸੀ। ਇਸ ਲਈ ਇਹ ਇਹ ਜਿਹੜਾ ਵਾ ਇਹ ਜ਼ਰੂਰੀ ਨਹੀਂ ਫਿਰ ਇੱਕ ਜਿਹੜੀ ਗੱਲ ਤੁਸੀਂ ਸੁਣੀ ਆ ਜਾਂ ਅੱਖੀਂ ਵੇਖੀ ਆ, ਕਈ ਵਾਰ ਦੋਨੋਂ ਵੇਖੀ ਚੰਗੀ ਤਰ੍ਹਾਂ ਨਹੀਂ ਵੀ ਹੁੰਦੇ, ਉਹ ਜ਼ਰੂਰੀ ਨਹੀਂ ਵੀ ਉਹ ਜਿਹੜੀ ਸੱਚ ਹੀ ਹੋਵੇ। ਬੜੇ ਇਹੋ ਜਿਹੀਆਂ ਕਹਾਵਤਾਂ ਹੋਰ ਵੀ ਹੈਗੀਆਂ ਵਾ ਜਿਹੜੀਆਂ ਕਈਆਂ ਨੇ ਜੋ ਵੇਖ ਕੇ ਆਖ ਦਿੰਦੇ ਜੀ ਫਲਾਣਾ ਬੜਾ ਨਸ਼ਈ ਆ, ਉਹਦੇ ਉਹਦੇ ਸਰੀਰ ਤੋਂ ਹੀ ਉਹਦੇ ਤੁਰੇ ਜਾਂਦੇ ਆ ਜੀ, ਉਹਦੀਆਂ ਅੱਖਾਂ ਨੂੰ ਵੇਖ ਕੇ ਆਖ ਦੇਣਗੇ, ਦੇਣਗੇ ਜਿਹੜਾ ਕਿ ਤੇ ਉਹ ਗੱਲ ਜਿਹੜੀ ਆ ਕਈ ਵਾਰ ਸਹੀ ਨਹੀਂ ਹੁੰਦੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।